ਇੱਕ ਤਾਂ ਆਰਟਿਸਟ ਇਹ ਕੁੜੀਆਂ ਜਿਹੜੀਆਂ ਸਾਰੀਆਂ ਸੀਗੀਆਂ ਪਰਫੈਕਟ ਸੀਗੀਆਂ। ਜਿਹੜੇ ਨਵੇਂ ਆਰਟਿਸਟ ਥੋੜ੍ਹੀ ਜਿਹੀ ਟੂੰ ਵੜ ਜਾਂਦੀ ਹੈ ਨਾ, ਜਦੋਂ ਇਮੋਸ਼ਨਲ ਸੀਕੁਐਂਸ ਲਿਖਦੇ ਸੀ ਅਸੀਂ ਆਪ ਇਮੋਸ਼ਨਲ ਹੋ ਜਾਂਦੇ ਸੀ। ਕਿਸੇ ਦਾ ਕੋਈ ਧੀ ਪੁੱਤ ਵਿਗੜੇ ਦੇਖ ਕੇ ਉਦਾਂ ਦਾ ਕੁਝ ਨਹੀਂ ਕਰਨਾ।
ਇੱਕ ਲਹਿਰੇ ਗਾਗੇ ਵਾਲੇ ਬੰਦੇ ਤੋਂ ਹਿੰਦੀ ਭੋਜਪੁਰੀ ਬੁਲਾਈ ਜਾ ਰਹੀ ਹੈ ਸੰਗਰੂਰ ਵਾਲੇ ਤੋਂ। ਮੇਰੇ ਸਹੁਰਾ ਸਾਹਿਬ ਨਾ ਆਫਿਸ ਵਿੱਚ ਬਈਆਂ ਦਿਖਾਣ ਲੱਗੇ, ਕਹਿੰਦੇ ਮੁੰਡੇ ਦੀ ਫਿਲਮ ਦਾ ਟ੍ਰੇਲਰ ਆਇਆ ਦੇਖੋ। ਉਹਨਾਂ ਨੇ ਦੇਖਿਆ, ਕਹਿੰਦੇ ਨਾਲੇ ਕਹਿੰਦੇ ਮੁੰਡਾ ਪੰਜਾਬੀ।
ਕੁੜੀਆਂ ਜਵਾਨ ਬਾਪੂ ਪ੍ਰੇਸ਼ਾਨ ਦੂਜਾ ਪਾਰਟ ਉਸਦੇ ਪ੍ਰੀਮੀਅਰ ਤੇ ਆ ਤੇ ਸਾਡੇ ਨਾਲ ਬੈਠੇ ਨੇ captain of the ship Avtar ji, ਔਰ ਜਿਨ੍ਹਾਂ ਨੇ ਇਸ ਫਿਲਮ ਨੂੰ ਆਪਣੀ ਸੰਜੀਦਗੀ ਦੇ ਨਾਲ ਪਰੋਇਆ। ਕੱਲਾ ਕੱਲਾ ਮੋਤੀ ਜਿਹੜਾ ਨਾ, ਉਹ ਤੁਸੀਂ ਜਦੋਂ ਸਕਰੀਨ ਤੇ ਜਾ ਕੇ ਦੇਖੋਗੇ ਤੁਹਾਨੂੰ ਹਾਸਾ ਵੀ ਆਉਣਾ, ਤੁਹਾਨੂੰ ਫਿਲਮ ਇੱਕ ਟਾਈਪ ਤੇ ਜਾ ਕੇ ਐਂ ਲੱਗਣਾ ਵੀ ਅੱਛਾ ਹੁਣ ਕੀ ਹੋਊਗਾ, ਫਿਰ ਤੁਸੀਂ ਰੋਵੋਗੇ ਵੀ। ਮੈਂ ਸਰ ਬਤੌਰ ਡਾਇਰੈਕਟਰ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਔਰ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਇਹ ਫਿਲਮ ਸੱਚੀ ਸੁਪਰ ਡੁਪਰ ਹਿੱਟ ਜਾਣ ਵਾਲੀ ਹੈ, ਇਹ ਬਹੁਤ ਪਿਆਰ ਮਿਲਣਾ ਤੁਹਾਨੂੰ।
Thank you ਵੀਰੇ, thank you, thank you ਵੀਰੇ, thank you, ਜਿਉਂਦੇ ਰਹੋ।
ਮੈਂ ਸਰ ਇਹ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਕੱਲਾ ਕੱਲਾ ਸੀਨ, ਜਿੱਦਾਂ ਅਸੀਂ ਸਾਰਾ ਦੱਸ ਨਹੀਂ ਸਕਦੇ, ਲੇਕਿਨ ਜਿੱਦਾਂ ਤੁਸੀਂ ਸ਼ੂਟ ਕੀਤਾ ਪਾਰਟ ਬਾਏ ਪਾਰਟ, ਕਿਵੇਂ ਦਾ ਮਹਿਸੂਸ ਕਰਦੇ ਔਰ ਖੁਦ ਕਿੰਨੀ ਵਾਰੀ ਇਮੋਸ਼ਨਲ?
ਹਾਂਜੀ, ਆਪਾਂ ਹੈਗਾ ਮੇਰੀ ਸੱਜੀ ਬਾਂਹ ਅਮਨ ਸਿੱਧੂ, ਠੀਕ ਹੈ, ਅਸੀਂ ਦੋਨਾਂ ਨੇ ਬੈਠ ਕੇ ਪਰੋਇਆ ਇਕੱਲਾ ਇਕੱਲਾ ਸੀ ਨਾ, ਹਨਾ।
ਠੀਕ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ। ਆਹਾ
ਜਦੋਂ ਇਮੋਸ਼ਨਲ ਸੀਕੁਐਂਸ ਲਿਖਦੇ ਸੀ ਅਸੀਂ ਆਪ ਇਮੋਸ਼ਨਲ ਹੋ ਜਾਂਦੇ ਸੀਗੇ।
ਅਮਨ ਭਾਜੀ, ਕਿੰਨੀ ਤੁਸੀਂ ਸੱਚੀ ਦੱਸਣਾ, ਭਾਜੀ ਦੇ ਸ਼ਾਇਦ ਨਾ ਦੱਸਣ, ਇਹ ਕਿੰਨੀ ਵਾਰੀ ਇਮੋਸ਼ਨਲ ਹੋਏ ਸੈੱਟ ਤੇ?
ਨਹੀਂ, ਬਹੁਤ ਵਾਰੀ ਜਦੋਂ ਸਾਰੇ ਹੋ ਜਾਂਦੇ ਸੀਗੇ, ਜਦੋਂ ਸੀਨ ਸ਼ੂਟ ਕਰਦੇ ਸੀਗੇ, ਮੈਂ ਆਪ ਦੇਖਿਆ ਕਿ ਮੋਨੀਟਰ ਤੇ ਭਾਜੀ ਦੇ ਅੱਖਾਂ ਦੇ ਵਿੱਚੋਂ ਹੰਝੂ ਹੈਗੇ ਆ, ਜਿਵੇਂ ਉਹ ਲਾਸਟ ਵਾਲੇ ਕੁਝ ਸੀਨ ਇਦਾਂ ਦੇ ਸੀਗੇ ਤੇ ਉਹ ਤੁਸੀਂ ਵੀ ਦੇਖੇ ਨੇ ਫਿਲਮ ਦੇ ਵਿੱਚ ਕਿ ਜਿਨ੍ਹਾਂ ਨੇ ਇਮੋਸ਼ਨ ਕੀਤਾ ਹੈਗਾ।
ਜੀ ਜੀ,
ਤੇ ਬਾਕੀ ਸੈੱਟ ਤੇ ਤਾਂ ਮਾਹੌਲ ਹੋ ਹੀ ਜਾਂਦਾ, ਜਦੋਂ ਨਛੱਤਰ ਭਾਈ ਦਾ ਗਾਣਾ ਚੱਲਦਾ ਸੀਗਾ ਉਹ ਤਾਂ ਪਿੰਨ ਡ੍ਰੌਪ ਸਾਇਲੈਂਸ ਹੋ ਜਾਂਦਾ ਸੀਗਾ।
ਹਾਂ ਬਿਲਕੁਲ ਸਹੀ ਗੱਲ, ਉਹ ਵੀ ਰੋਂਦੇ
ਉਹ ਤਾਂ ਜਿਹੜੇ ਆਲੇ ਦੁਆਲੇ ਖੜੇ ਲੋਕ ਸੀ ਨਾ, ਉਹ ਵੀ ਇਮੋਸ਼ਨਲ ਹੋ ਜਾਂਦੇ ਸੀ, ਰੋਣ ਲੱਗੇ। ਨਛੱਤਰ ਭਾਜੀ ਦਾ ਇਮੋਸ਼ਨਲ Song ਇੱਕ ਤਾਂ ਮੇਰਾ ਰੁਪਿੰਦਰ ਗਾਂਧੀ 2 ਚ ਦਿੱਤਾ ਸੀ ਉਹਨਾਂ ਨੇ, ਇਹ ਦੂਸਰਾ ਇੰਨਾ ਸੈਡ Song, ਮਤਲਬ
ਬਸ ਉਸ ਤੋਂ ਬਾਅਦ ਇਹ ਹੁਣ ਦੂਜਾ ਗਾਣਾ।
ਇਹ ਵੀ ਐਂਥਮ ਬਣ ਜਾਣਾ,
ਮੈਨੂੰ ਹਾਂ ਬੜਾ ਦਿਲ ਤੇ ਵੱਜਦਾ ਇਹ, ਤਾਂ ਹੀ ਟ੍ਰੈਂਡਿੰਗ ਚੱਲ ਰਿਹਾ ਇਹ।
ਵੱਜਦਾ ਬਿਲਕੁਲ, ਇਹ ਕਰਾਰੀ ਚੋਟ ਕਰਦਾ ਗੀਤ।
ਹਾਂ, ਵੱਜਦਾ ਵੱਜਦਾ।
ਅੱਛਾ ਮੈਨੂੰ ਇਹ ਦੱਸਿਓ ਸਰ, ਤੁਸੀਂ ਜਦੋਂ ਵੀ ਕੋਈ ਪ੍ਰੋਜੈਕਟ ਬਣਾਉਂਦੇ ਹੋ ਨਾ ਤਾਂ ਉਹ ਹਟ ਕੇ ਹੁੰਦਾ, ਲੇਕਿਨ ਇਦਾਂ ਦੇ ਪ੍ਰੋਜੈਕਟਸ ਦੇ ਲਈ ਜਿਹੜੇ ਪ੍ਰੋਡਿਊਸਰਸ ਹੁੰਦੇ ਨੇ ਹਨਾ, ਕਿਉਂਕਿ ਉਹ ਅੱਜ ਕੱਲ੍ਹ ਬੜਾ ਇੱਕ ਹੋਰ ਚਾਲ ਵੀ ਚੱਲੀ ਹੈ ਕਿ ਬੜਾ ਰਿਸਕ ਨਹੀਂ ਲੈਣਾ ਜੀ ਆਪਾਂ, ਲੇਕਿਨ ਜਦੋਂ ਤੁਸੀਂ ਪ੍ਰੋਜੈਕਟ ਲੈ ਕੇ ਜਾਂਦੇ ਹੋ ਔਰ ਜਦੋਂ ਤੁਹਾਨੂੰ ਸਪੋਰਟ ਮਿਲਦੀ ਆ, ਮਨ ਕਿੰਨਾ ਖੁਸ਼ ਹੁੰਦਾ ਕਿ ਹਾਂ, ਔਰ ਤੁਸੀਂ ਉੱਤੇ ਖਰੇ ਉਤਰਦੇ ਹੋ, ਇਹ ਸਾਰਿਆਂ ਨੂੰ ਪਤਾ।
ਸਾਡੇ ਨਾਲ ਇੱਕ ਬੰਦਾ ਜੱਟ ਬਾਣੀਆ ਰਣਜੀਤ ਸਿੰਗਲਾ, ਉਹ ਲੈਂਦਾ, ਕਹਿੰਦਾ ਭਾਜੀ ਲੈਣਾ ਦਾ ਰਿਸਕ ਲੈਣਾ ਜ਼ਿੰਦਗੀ 'ਚ, ਹਨਾ।
ਹਾਂਜੀ,
ਉਹ ਮਤਲਬ ਸਾਨੂੰ ਉਹ ਕਰਕੇ ਰੱਖਦੇ ਨੇ ਵੀ ਵੀਰੇ ਆਪਾਂ ਨਾ ਕਰਨਾ ਹਟ ਕੇ ਆ, ਬਾਕੀ ਉੱਪਰ ਵਾਲੇ ਦੇ ਹੱਥ 'ਚ ਜਿਹੜਾ ਕੁਝ ਹੋਊਗਾ ਦੇਖੀ ਜਾਊਗਾ। ਇੱਕ ਉਹ ਸਾਡਾ ਇਹ ਹੈ, ਸਾਡੇ ਪ੍ਰੋਡਿਊਸਰ ਵੱਲੋਂ ਰਣਜੀਤ ਸਿੰਗਲਾ ਵੱਲੋਂ ਇਹ ਇੱਕ ਸਾਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ ਵੀ ਯਾਰ ਸੁਸਾਇਟੀ ਦੇ ਖਿਲਾਫ ਕੁਝ ਨਹੀਂ ਕਰਨਾ ਆਪਾਂ, ਜਿਹੜਾ ਸਮਾਜ ਦੇ ਕਿਸੇ ਦਾ ਕੋਈ ਧੀ ਪੁੱਤ ਵਿਗੜੇ ਦੇਖ ਕੇ ਉਦਾਂ ਦਾ ਕੁਝ ਨਹੀਂ ਕਰਨਾ ਹੈਗਾ, ਹੈ ਨਾ। ਸੁਸਾਇਟੀ ਨੂੰ ਸੇਧ ਦੇਣ ਵਾਲਾ ਜੋ ਮਰਜ਼ੀ ਰਿਸਕ ਲੈ ਲਓ, ਮੈਂ ਤੁਹਾਡੇ ਨਾਲ ਖੜਾ
ਅੱਛਾ
ਇੱਕ ਭਾਜੀ ਦਾ ਇਹ ਵੀ ਹੈ ਕਿ ਜਦੋਂ ਸਿੰਗਲਾ ਸਾਹਿਬ ਨੂੰ ਕੋਈ ਦੱਸਦੇ ਨੇ ਭਾਜੀ ਆ ਕੇ ਕਿ ਆਹ ਫਿਲਮ ਅਸੀਂ ਬਣਾਉਣੀ ਹੈ, ਮੈਨੂੰ ਲੱਗਦਾ ਪੂਰੀ ਸੁਣਦੇ ਵੀ ਨਹੀਂ ਬਾਈ ਉਹ।
ਨਾ।
ਉਹ ਕਹਿੰਦੇ ਠੀਕ ਹੈ, ਤੁਹਾਨੂੰ ਠੀਕ ਲੱਗਦੀ ਹੈ, ਅਵਤਾਰ
ਡਨ ਹੈ।
ਉਹ ਕਦੇ ਵੀ ਨਹੀਂ ਸੁਣੀ ਉਹਨਾਂ ਨੇ ਸਟੋਰੀ, ਨਹੀਂ ਸੁਣਦੇ।
ਭਾਈ ਨੂੰ ਪੁੱਛਦੇ ਡਨ ਆ। ਉਹਨਾਂ ਮੈਨੂੰ ਲੱਗਦਾ ਦੇਖੀ ਅੱਜ ਹੋਣੀ ਪੂਰੀ, ਮੈਨੂੰ ਤਾਂ ਇਹ ਲੱਗਦਾ।
ਕਰਮਜੀਤ ਭਾਜੀ ਨੇ ਵੀ ਨਹੀਂ ਕਦੇ ਸਟੋਰੀ ਸੁਣੀ।
ਉਹ ਕਹਿੰਦਾ ਤੁਸੀਂ ਕਰ ਲਿਆ, ਠੀਕ ਹੈ, ਓਕੇ, ਚੱਕ ਦੋ ਵੱਟੇ।
ਅੱਛਾ ਭਾਜੀ, ਇਸ ਵਾਰ ਤੁਸੀਂ ਨਵੇਂ ਟੈਲੈਂਟ ਨੂੰ ਵੀ ਮੌਕਾ ਦਿੱਤਾ, ਨਵੀਆਂ ਜਿਹੜੇ ਐਕਟਰਸ ਆਏ, ਕੁੜੀਆਂ ਨਵੀਆਂ ਨੇ, ਔਰ ਉਹਨਾਂ ਦੇ ਲਈ ਉਹਨਾਂ ਨਾਲ ਤੁਸੀਂ ਕੰਮ ਕੀਤਾ, ਜਿੱਦਾਂ ਉਹਨਾਂ ਨੇ ਆ ਕੇ ਜੁਆਇਨ ਕੀਤਾ ਤੁਹਾਨੂੰ, ਤੇ ਕਿਵੇਂ ਦਾ ਰਿਹਾ ਮਾਹੌਲ ਔਰ ਕਿੰਨਾ ਈਜ਼ੀ ਰਿਹਾ ਤੁਹਾਡੇ ਵਾਸਤੇ ਨਵੇਂ ਆਰਟਿਸਟਾਂ ਨਾਲ ਕੰਮ ਕਰਕੇ?
ਹਾਂ, ਕੁੜੀਆਂ ਨਵੀਆਂ ਨੇ। ਇਹ ਨਾ ਐਕਚੁਅਲੀ ਜਿਹੜਾ ਆਪਾਂ ਪੁਰਾਣੇ ਆਰਟਿਸਟ ਲੈਂਦੇ ਆ ਨਾ, ਉਹਨਾਂ ਨਾਲੋਂ ਜ਼ਿਆਦਾ ਈਜ਼ੀ ਰਿਹਾ। ਇੱਕ ਤਾਂ ਆਰਟਿਸਟ ਇਹ ਕੁੜੀਆਂ ਜਿਹੜੀਆਂ ਸਾਰੀਆਂ ਸੀਗੀਆਂ ਪਰਫੈਕਟ ਸੀਗੀਆਂ। ਦੂਸਰਾ ਜਿਹੜੇ ਨਵੇਂ ਆਰਟਿਸਟ ਥੋੜ੍ਹੀ ਜਿਹੀ ਟੂੰ ਵੜ ਜਾਂਦੀ ਹੈ ਨਾ, ਉਹ ਟੂੰ ਹੈ ਨਹੀਂ ਸੀ, ਹਨਾ? ਇਸ ਕਰਕੇ ਮੇਰੇ ਵਾਸਤੇ ਬਹੁਤ ਜ਼ਿਆਦਾ ਈਜ਼ੀ ਰਿਹਾ।
ਕਿਉਂਕਿ ਔਖਾ ਤਾਂ ਡਾਇਰੈਕਟਰ ਨੂੰ ਹੁੰਦਾ।
ਮੈਂ ਪੁਰਾਣੇ ਆਰਟਿਸਟਾਂ ਨੂੰ ਸਾਰਿਆਂ ਨੂੰ ਨਿੰਦਾ ਨਹੀਂ ਹੈਗਾ, ਮਤਲਬ ਮੈਕਸਿਮਮ ਆਰਟਿਸਟ ਬਹੁਤ ਵਧੀਆ ਨੇ, ਬਟ ਕੁਛ ਕੁ ਦੇ ਵਿੱਚ ਟੂੰ ਵੜ ਜਾਂਦੀ ਹੈ, ਉਹ ਟੂੰ ਨਹੀਂ ਹੈਗੀ ਇਹਨਾਂ 'ਚ।
ਅੱਛਾ, ਮਤਲਬ ਆਪਾਂ ਕਹਿ ਸਕਦੇ ਓਵਰਆਲ ਇਹ ਸ਼ਿਪ ਤੇ ਚੜ੍ਹ ਕੇ ਮਜ਼ਾ ਆਇਆ।
ਹਾਂ, ਬਹੁਤ ਜ਼ਿਆਦਾ ਮਜ਼ਾ ਆਇਆ, ਇਕੱਲਾ ਮਜ਼ਾ ਨਹੀਂ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ। ਬਹੁਤ ਮਤਲਬ ਮੈਂ ਲੱਕੀ ਫੀਲ ਕੀਤਾ ਕਿ ਮੇਰੇ ਕੋਲੇ ਐਦਾਂ ਦੀ ਟੀਮ, ਕਰਮਜੀਤ ਭਾਜੀ, ਰਣਜੀਤ ਸਿੰਗਲਾ ਤੇ ਬਾਕੀ ਸਾਰੇ ਜਿਹੜੇ ਆਰਟਿਸਟ ਨੇ, ਇੱਕ ਤੋਂ ਇੱਕ ਚੜ੍ਹਦਾ। ਉਸ ਤੋਂ ਬਾਅਦ ਮੇਰਾ ਸ਼ੇਰ
ਹਾਂ,
ਕਰਮ ਇਸ ਵਿੱਚ ਸੈਲੀਬ੍ਰਿਟੀ ਬਸ ਕਰਮਜੀਤ ਭਾਈ ਜਾਂ ਪੱਪੂ ਯਾਦਵ ਥਾ।
ਪਰ ਇੱਕ ਜਿਹੜਾ ਤੁਸੀਂ, ਅੱਛਾ ਜੀ,
ਪੱਪੂ ਯਾਦਵ ਵਿੱਚੋਂ ਭੱਜਦਾ ਸੀਗਾ। ਪੱਪੂ ਯਾਦਵ ਨੂੰ ਦੂਸਰੇ ਨੂੰ ਤਾਂ ਅਸੀਂ ਰਿਕੁਐਸਟ ਕਰਕੇ ਮਨਾ ਕੇ ਲੈ ਕੇ ਆਉਂਦੇ ਨੇ, ਇਹ ਪੱਪੂ ਯਾਦਵ ਨੂੰ ਛਤਰਾਂ ਨਾਲ ਮਨਾ ਕੇ ਲੈ ਕੇ ਆਉਂਦੇ, ਛੋਟਾ ਭਰਾ ਹੈ।
ਅੱਛਾ ਜੀ,
ਮੈਂ ਸੁਣਾਇਆ ਭਾਈ, ਕਹਿੰਦੇ ਤੂੰ ਹੀ ਕਰੇਂਗਾ ਕਰੈਕਟਰ। ਮੈਂ ਕਿਹਾ ਭਾਈ ਮੈਂ ਭਈਆ, ਕਹਿੰਦੇ ਹਾਂ ਤੂੰ ਲੱਗਦਾ।
ਨਹੀਂ ਕਿਉਂਕਿ ਭਾਜੀ ਤੁਸੀਂ ਉਹ 'ਚ ਬਿਲਕੁਲ ਡਿਫਰੈਂਟ ਸੀਗੇ, ਮਤਲਬ ਉਹ ਹਿੰਦੀ ਐਕਸੈਂਟ ਲੈਣਾ, ਮਤਲਬ ਤੁਹਾਨੂੰ ਇਹਨਾਂ ਦਾ ਖੌਫ ਵੀ ਹੁੰਦਾ ਸੀ ਜਾਂ ਕਿਸ ਤਰੀਕੇ ਨਾਲ ਹੁੰਦਾ?
ਹਾਂਜੀ,
ਕਿਉਂਕਿ ਜਦੋਂ ਤਾਂ ਤੁਸੀਂ ਨਾਲ ਹੋ ਮੋਨੀਟਰ ਤੇ ਉਦੋਂ ਗੱਲ ਹੋਰ ਹੈ, ਲੇਕਿਨ ਜਦੋਂ ਤੁਸੀਂ ਫਰੰਟ ਤੇ ਆਉਂਦੇ ਹੋ ਉਦੋਂ ਕੀ ਹਾਵ ਭਾਵ ਹੁੰਦੇ ਸੀ?
ਉਹ ਮੈਨੂੰ ਨਾ ਖੌਫ ਗਾਂਧੀ ਫਿਲਮ ਦੇ ਵਿੱਚ ਸੀਗਾ, ਜਿਹੜੀ ਭਾਈ ਨਾਲ ਪਹਿਲੀ ਸੀਗੀ ਬਾਈ ਨਾਲ। ਉਸ ਤੋਂ ਬਾਅਦ ਹੌਲੀ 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 ਕਰਦੇ ਕਰਦੇ ਮੈਨੂੰ ਪਤਾ ਲੱਗ ਗਿਆ ਕਿ ਬਾਈ ਉਸ ਤੋਂ ਰਾਤ
ਆਦਤ ਪੈ ਗਈ।
ਆਦਤ ਪੈ ਗਈ।
ਪੈ ਗਈ। ਉਦੋਂ ਮੈਂ ਤੁਹਾਨੂੰ ਦੱਸਾਂ, ਮੈਂ ਜਦੋਂ ਡਾਇਲੋਗ ਲਿਖਦਾ ਨਾ, ਕਿ ਹੁਣ ਬਾਈ ਦੀ ਆਦਤ ਸੀ ਨਾ ਐ ਹੱਥ ਮਾਰਦੇ ਆ ਕਿ ਟੂਈ ਤੇ, ਕਿਵੇਂ ਮੁੰਡਿਆ ਕਿਵੇਂ ਲਿਖਿਆ, ਮੇਰੀ ਟੂਈ ਆਟੋਮੈਟਿਕਲੀ ਐ ਹੋ ਜਾਂਦੀ ਵੀ ਬੱਜੂ,
ਭਾਜੀ ਆ ਗਏ,
ਕਿ ਭਾਜੀ ਆ ਕੇ ਬੱਜੂ। ਪਰ ਐਤਕੀ ਮਾਹੌਲ ਜਿਹੜਾ ਸੀਗਾ ਮਤਲਬ ਨਾ ਹੁਣ ਨਹੀਂ ਪੈਂਦੀ ਬਈ, ਹੁਣ
ਹੁਣ ਤਾਂ ਨਹੀਂ ਪੈਂਦੀ ਹੈਗੀ? ਹੁਣ ਪੈਂਦੀ ਹੁੰਦੀ ਆ, ਹੁਣ ਤੈਨੂੰ ਆਦਤ ਪੈ ਚੁੱਕੀ ਆ,
ਹੁਣ ਉੱਥੇ ਅਸਰ ਹੋਣਾ ਬੰਦ ਹੋ ਗਿਆ।
ਆਦਤ ਪੈ ਗਈ, ਆਦਤ।
ਮੈਨੂੰ ਪਤਾ ਲੱਗ ਗਿਆ ਕਿ ਕਿਹੜੀ ਕਿਹੜੀ ਗੱਲ ਤੇ ਪੈਂਦੀ ਆ, ਉਹ ਮੈਂ ਕਰਦਾ ਹੀ ਨਹੀਂ ਉਹ ਚੀਜ਼।
ਤੇ ਨਹੀਂ ਭਾਜੀ, ਫਿਰ ਵੀ ਮਤਲਬ ਕਹਿੰਦੇ ਨਾ ਇੱਕ ਪੰਜਾਬੀ ਬੰਦੇ ਲਈ ਹਿੰਦੀ ਨਾਲ ਮੱਥਾ ਮਾਰਨਾ ਥੋੜਾ ਜਿਹਾ ਔਖਾ ਹੁੰਦਾ, ਪਰ ਤੁਸੀਂ ਹਿੰਦੀ ਬੜੇ ਫਲੋ 'ਚ ਬੋਲੀ, ਜਿਸ ਤਰ੍ਹਾਂ ਵੀ ਬੋਲੀ, ਲੇਕਿਨ ਉਹ ਬੜਾ ਵਧੀਆ ਸੀਗਾ। ਉਹਦਾ ਕਿਵੇਂ ਦਾ ਐਕਸਪੀਰੀਅੰਸ ਹੋਇਆ?
ਉਹ ਪਤਾ ਨਹੀਂ ਕਿਵੇਂ ਆ ਗਿਆ, ਮੈਨੂੰ ਆਪ ਨਹੀਂ ਸਮਝ ਆਇਆ।
ਇਹਦਾ ਸਾਡਾ ਧੂੜ ਦੀ ਟੱਟੂ ਸੀਗਾ, ਪ੍ਰਮਾਤਮਾ ਨੇ ਆਪੇ ਸੂਤ ਕਰਤਾ।
ਇੱਕ ਲਹਿਰੇ ਗਾਗੇ ਵਾਲੇ ਬੰਦੇ ਤੋਂ ਹਿੰਦੀ ਭੋਜਪੁਰੀ ਬੁਲਾਈ ਜਾ ਰਹੀ ਹੈ ਸੰਗਰੂਰ ਵਾਲੇ ਤੋਂ।
ਪਰ ਤੂੰ ਬੋਲੀ ਬਹੁਤ ਸੋਹਣੀ ਆ।
ਉਹੀ ਤਾਂ ਮੈਂ ਕਹਿ ਰਿਹਾ ਵੀ
ਬਹੁਤ ਵਧੀਆ, ਮੈਨੂੰ ਆਪ ਨੀ ਲੱਗਿਆ, ਮੈਂ ਕਿਹਾ ਯਾਰ
ਹਾਂ, ਪਤਾ ਨਹੀਂ ਲੱਗਦਾ ਹੈਗਾ।
ਹੋ ਸਕਦਾ ਘਰ ਦੇ ਕਹਿਣੇ ਸਾਡਾ ਮੁੰਡਾ ਹੀ ਹੈ ਨਹੀਂ,
ਵਧੀਆ ਲੱਗਿਆ। ਸਹੀ ਗੱਲ ਆ, ਕਈ ਪਛਾਣਦੇ ਨਹੀਂ ਗੇ। ਮੈਂ ਉਹ ਪਹਿਲਾਂ ਵੀ ਗੱਲ ਦੱਸੀ ਸੀ ਕਿ ਇੱਕ ਪ੍ਰਮੋਸ਼ਨ ਤੇ ਗਏ ਸੀਗੇ, ਮੇਰਾ ਹੁਣ ਨਵਾਂ ਨਵਾਂ ਵਿਆਹ ਹੋਇਆ ਤਾਂ ਘਰ ਦੇ ਮਤਲਬ ਮੇਰੇ ਸਹੁਰਾ ਸਾਹਿਬ ਨਾ ਆਫਿਸ ਵਿੱਚ ਬਈਆਂ ਦਿਖਾਣ ਲੱਗੇ, ਕਹਿੰਦੇ ਮੁੰਡੇ ਦੀ ਫਿਲਮ ਦਾ ਟ੍ਰੇਲਰ ਆਇਆ ਦੇਖੋ। ਉਹਨਾਂ ਨੇ ਦੇਖਿਆ, ਕਹਿੰਦੇ ਨਾਲੇ ਕਹਿੰਦੇ ਮੁੰਡਾ ਪੰਜਾਬੀ ਹੈ। ਉਹਨਾਂ ਨੂੰ ਲੱਗਿਆ ਕੁੜੀ
ਉਹਨਾਂ ਕਿਹਾ ਹੋਣਾ ਵੀ ਰਿਸ਼ਤਾ ਧੱਕੇ ਨਾਲ ਗਲਤੀ ਨਾਲ ਹੋ ਗਿਆ।
ਵੀ ਕੁੜੀ ਬਿਹਾਰ ਵਾਲੇ ਨਾਲ ਵਿਆਹ ਦੀ, ਉਹਨਾਂ ਨੂੰ ਇਹ ਲੱਗਿਆ।
ਹਾਂ।
ਪਰ ਮਜ਼ਾ ਆਇਆ ਸੈੱਟ ਤੇ, ਇਮੋਸ਼ਨ ਸੀਗੇ, ਸਾਰਾ ਕੁਝ ਸੀਗਾ ਹਨਾ। ਤੇ ਬਾਕੀ ਤੁਸੀਂ ਦੱਸੋਗੇ ਕਿ ਫਿਲਮ ਕਿੱਦਾਂ ਦੀ ਲੱਗੀ ਹੈ।
ਨਹੀਂ ਸਾਨੂੰ।